ਸੋ ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਜੀ ਪਿੰਡ ਜਰਗ ਵਿਖੇ। ਸੋ ਤੁਹਾਨੂੰ ਦਿਖਾ ਰਹੇ ਹਾਂ ਜੀ, ਅੱਜ ਆਪਾਂ ਤੁਹਾਨੂੰ ਮਿਲਾ ਰਹੇ ਹਾਂ ਜੀ ਇੱਕ ਅਜਿਹੇ ਬਲਦ ਨੂੰ ਜਿਹੜਾ ਕਿ ਆਪਣੇ ਮਾਲਕ ਦੇ ਲਈ ਕਿੰਨਾ ਕੁ ਸਮਝਦਾਰ ਹੋ ਸਕਦਾ, ਕਿੰਨਾ ਕੁ ਵਫਾਦਾਰ ਹੋ ਸਕਦਾ ਅਤੇ ਆਪਣੇ ਮਾਲਕ ਨੂੰ ਕਿੰਨਾ ਕੁ ਕੰਮ ਕਰਕੇ ਦੇ ਸਕਦਾ, ਉਹ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਦੇਖੋ ਜੀ, ਇਹ ਬਲਦ ਜਿਹੜਾ ਕਿ ਸਾਡੇ ਪਿੰਡ ਜਰਗ ਤੋਂ ਸਾਡੇ ਬਾਈ ਰਣਧੀਰ ਸਿੰਘ, ਛੋਟੇ ਵੀਰ ਗੈਰੀ ਹੁਣਾਂ ਨੇ ਬੜੇ ਹੀ ਚਾਵਾਂ ਦੇ ਨਾਲ, ਬੜੀ ਹੀ ਮਿਹਨਤ ਦੇ ਨਾਲ ਇਸ ਬਲਦ ਨੂੰ ਪਾਲਿਆ ਹੋਇਆ, ਰੱਖਿਆ ਹੋਇਆ ਬੜੇ ਲੰਮੇ ਸਮੇਂ ਤੋਂ। ਸੋ ਇਸ ਬਲਦ ਦੀ ਖਾਸੀਅਤ ਇਹ ਆ ਦੋਸਤੋ, ਤੁਸੀਂ ਦੇਖ ਹੀ ਸਕਦੇ ਹੋ ਕਿ ਇਹ ਬਲਦ ਆਪਣੇ ਮਾਲਕ ਨੂੰ ਕਰੀਬ ਦੋ ਬੰਦਿਆਂ ਦਾ ਜਿਹੜਾ ਕੰਮ ਆ ਉਹ ਕਰਕੇ ਦਿੰਦਾ ਆਪਣੀ ਸਮਝਦਾਰੀ ਦੇ ਨਾਲ। ਸੋ ਸਪੈਸ਼ਲੀ ਦਿਖਾਉਣ ਦਾ ਤੁਹਾਨੂੰ ਮੁੱਖ ਮਕਸਦ ਇਹ ਸੀਗਾ ਕਿ ਇਹ ਬਲਦ ਬਗੈਰ ਆਪਣੇ ਮਾਲਕ ਤੋਂ, ਬਗੈਰ ਚਾਲਕ ਤੋਂ ਡੇਲੀ ਰੋਜ਼ਾਨਾ ਸਵੇਰੇ ਚਾਰ ਤੋਂ ਪੰਜ ਕਿਲੋਮੀਟਰ ਦਾ ਜਿਹੜਾ ਫਾਸਲਾ ਤੈਅ ਕਰਕੇ ਇਹ ਆਪਣੇ ਘਰ ਤੋਂ ਮੋਟਰ ਤੱਕ ਜਾਂਦਾ ਅਤੇ ਬਲਦ ਦੀ ਸਮਝਦਾਰੀ ਇੰਨੀ ਆ, ਅਕਲ ਬਲਦ ਨੂੰ ਇੰਨੀ ਆ, ਅੱਜ ਦੇ ਇਨਸਾਨਾਂ ਨਾਲੋਂ ਵੀ ਵੱਧ। ਤੁਸੀਂ ਵੇਖ ਹੀ ਸਕਦੇ ਹੋ ਕਿ ਪਿੰਡ ਦੇ ਵਿੱਚੋਂ ਗੁਜ਼ਰਦਾ ਹੋਇਆ ਇਹ ਬਲਦ ਆਪਣੇ ਆਪ ਹੀ ਆਪਣੇ ਮਾਲਕ ਤੋਂ ਬਗੈਰ ਚਾਰ ਤੋਂ ਪੰਜ ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਮੋਟਰ ਤੇ ਜਾਂਦਾ। ਦੇਖੋ, ਤੁਸੀਂ ਵੇਖ ਹੀ ਸਕਦੇ ਹੋ ਕਿ ਖਾਸੀਅਤ ਇਸ ਬਲਦ ਦੇ ਵਿੱਚ ਇੰਨੀ ਆ, ਸਮਝਦਾਰੀ ਇੰਨੀ ਆ ਕਿ ਇਹ ਬਲਦ ਸੜਕ ਦੇ ਉੱਤੇ ਪਏ ਜਿਹੜੇ ਟੋਏ ਨੇ ਉਹਨਾਂ ਤੋਂ ਵੀ ਬਚ ਕੇ ਰੇਹੜੀ ਨੂੰ ਲੰਘਾਉਂਦਾ। ਸੋ ਤੁਸੀਂ ਵੇਖਿਆ ਕਿ ਜਿਸ ਤਰ੍ਹਾਂ ਇਹ ਬਾਈ ਜੀ ਹਰਾ ਲੈ ਕੇ ਆ ਰਹੇ ਨੇ, ਉਹਨਾਂ ਨੂੰ ਵੀ ਸਾਈਡ ਦਿੱਤੀ ਆ। ਇਹ ਦੇਖੋ, ਅੱਜ ਦੇ ਮੌਜੂਦਾ ਸਮੇਂ ਦੇ ਵਿੱਚ ਕਿੰਨੀ ਸਮਝਦਾਰੀ ਆ ਇੱਕ ਜਾਨਵਰ ਦੇ ਵਿੱਚ। ਹੁਣ ਇੱਕ ਤੁਸੀਂ ਵੇਖ ਹੀ ਸਕਦੇ ਹੋ, ਇੱਕ ਬੱਸ ਆ ਰਹੀ ਆ ਮੂਹਰਿਓਂ। ਦੇਖੋ, ਇਹ ਬਲਦ ਨੇ ਉਹਨੂੰ ਵੀ ਕਿੰਨੀ ਸਮਝਦਾਰੀ ਦੇ ਨਾਲ ਆ ਦੇਖੋ ਸਾਈਡ ਦਿੱਤੀ ਆ। ਇਹ ਇਕੱਲਾ ਅੱਜ ਦਾ ਨਹੀਂ, ਇਸ ਬਲਦ ਦਾ ਇਹ ਰੋਜ਼ਾਨਾ ਦਾ ਆਪਣੇ ਮਾਲਕ ਦੇ ਲਈ ਇਹ ਕੰਮ ਆ, ਜਿਹੜਾ ਕਿ ਬੜੀ ਹੀ ਸਮਝਦਾਰੀ ਦੇ ਨਾਲ ਚਾਰ ਤੋਂ ਪੰਜ ਕਿਲੋਮੀਟਰ ਦਾ ਫਾਸਲਾ ਤੈਅ ਕਰਕੇ ਆਪਣੇ ਘਰ ਤੋਂ ਆਪਣੀ ਮੋਟਰ ਤੱਕ ਇਹ ਜਾਂਦਾ। ਗੱਲ ਕਰੀਏ ਆਪਾਂ, ਇਹ ਜਿਹੜੀ ਸੜਕ ਆ, ਇਹ ਵੀ ਇਹ ਨਹੀਂ ਹੈਗਾ ਕਿ ਚੱਲਦੀ ਨਹੀਂ, ਪੂਰੇ ਵਾਹਨ ਇਹਦੇ ਉੱਤੇ ਆਉਂਦੇ ਜਾਂਦੇ ਨੇ, ਪੂਰੀ ਇਹ ਸੜਕ ਚੱਲਦੀ ਆ, ਜਿੱਥੋਂ ਇਹ ਆਪਣੇ ਆਪ ਨੂੰ ਬਚਾ ਕੇ ਆਪਣੀ ਮੰਜ਼ਿਲ ਤੱਕ ਪਹੁੰਚਦਾ, ਆਪਣੀ ਮੋਟਰ ਤੱਕ ਪਹੁੰਚਦਾ। ਖਾਸੀਅਤ ਇਹ ਆ ਕਿ ਇਸ ਬੌਲਦ ਵੱਲੋਂ ਹੁਣ ਤੱਕ ਇੱਕ ਕਿਸੇ ਵੀ ਪ੍ਰਕਾਰ ਦੀ ਕੋਈ ਦੁਰਘਟਨਾ ਜਾਂ ਕੋਈ ਐਕਸੀਡੈਂਟ ਜਾਂ ਇਹ ਨਹੀਂ ਹੈਗਾ ਕਿ ਇਸ ਬੌਲਦ ਨੇ ਆਪਣੇ ਆਪ ਨੂੰ ਜਾਂ ਰੇਹੜੀ ਨੂੰ ਕਿਸੇ ਦੇ ਵਿੱਚ ਮਾਰਿਆ। ਪਿਛਲੇ ਕਈ ਸਾਲਾਂ ਤੋਂ ਇਹ ਦੇਖ ਲਓ, ਇਹਦਾ ਇਹ ਰਿਕਾਰਡ ਆ ਇਸ ਬੌਲਦ ਦਾ। ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਸਿਰਫ ਸਿੰਗਲ ਇਹ ਸੜਕ ਆ, ਦੇਖੋ ਇਹ, ਪਰ ਇਸ ਸੜਕ ਦੇ ਉੱਤੇ ਵੀ ਤੁਸੀਂ ਵੇਖ ਸਕਦੇ ਹੋ ਕਿ ਇਹ ਜਿਹੜਾ ਬੌਲਦ ਆ ਸੜਕ ਦੀ ਕੰਨੀ ਤੇ ਆ, ਦੇਖੋ ਟਾਇਰ ਕੰਨੀ ਤੇ ਇਹ ਜਾ ਰਿਹਾ। ਇਹ ਇਸ ਸੜਕ ਦੇ ਉੱਤੇ ਵੀ ਜੇਕਰ ਮੂਹਰਿਓਂ ਕੋਈ ਰੇਹੜੀ ਜਾਂ ਕੋਈ ਮੋਟਰਸਾਈਕਲ ਜਾਂ ਕੋਈ ਹੋਰ ਵਾਹਨ ਆਉਂਦਾ, ਉਹਨੂੰ ਵੀ ਇਹ ਬੜੇ ਹੀ ਸੁਚੱਜੇ ਢੰਗ ਦੇ ਨਾਲ ਇਹ ਸਾਈਡ ਦਿੰਦਾ। ਇਹ ਐਕਸਪੈਰੀਮੈਂਟ ਦੇ ਤੌਰ ਤੇ ਵੀਰ ਨੇ ਜਾਣਬੁੱਝ ਕੇ ਦੇਖੋ ਮੂਹਰੇ ਮੋਟਰਸਾਈਕਲ ਇਹਦੇ ਲਾਇਆ, ਪਰ ਬੌਲਦ ਨੇ ਆਪਣੀ ਸਿਆਣਪ ਨੂੰ ਦਿਖਾਉਂਦੇ ਹੋਏ ਓਏ ਇਹ ਆ ਦੇਖੋ, ਵਾਹ ਜੀ ਵਾਹ, ਇਹ ਸਾਈਡ ਤੇ ਹੋ ਕੇ ਦੇਖੋ ਐਨ ਪੂਰਾ ਇਹ ਆਪਣਾ ਉਹ ਆਪਣਾ ਜਿਹੜਾ ਰਸਤਾ ਉਹ ਲੰਘ ਗਿਆ। ਆ ਦੇਖੋ ਐਕਸਪੈਰੀਮੈਂਟ। ਇਹ ਹੁਣ ਤੁਹਾਨੂੰ ਇਹ ਵੀਰ ਅੱਗਿਓਂ ਵੀ ਦਿਖਾਊਗਾ ਕਿ ਕਿਸ ਤਰ੍ਹਾਂ ਜਦੋਂ ਇਹ ਮੋਟਰਸਾਈਕਲ ਵਾਲਾ ਵੀਰ ਮੂਹਰਿਓਂ ਆ ਦੇਖੋ ਆਉਂਦਾ, ਤਾਂ ਫਿਰ ਵੀ ਇਹਨੇ ਆਪਣੀ ਜਿਹੜੀ ਸਾਈਡ ਆ ਇਹਨੇ ਬੌਲਦ ਨੇ ਆਪਣੇ ਆ ਦੇਖੋ, ਇਹ ਆ ਦੇਖੋ ਸਾਈਡ ਦੇ ਉੱਤੇ ਆਪਣਾ ਕਰਕੇ ਮੋਟਰਸਾਈਕਲ ਨੂੰ ਸਾਈਡ ਦੇ ਕੇ ਆਪਣਾ ਜਿਹੜਾ ਮੰਜ਼ਿਲ ਤੱਕ ਆਹ ਉਹ ਫਾਸਲਾ ਉਹ ਤੈਅ ਕਰ ਰਿਹਾ। ਸੋ ਹੁਣ ਇਹ ਬੌਲਦ ਆਪਣੀ ਮੰਜ਼ਿਲ ਤੇ ਆਪਣੀ ਮੋਟਰ ਤੇ ਪਹੁੰਚ ਚੁੱਕਿਆ, ਤੁਸੀਂ ਵੇਖ ਹੀ ਸਕਦੇ ਹੋ, ਜਿੱਥੇ ਫਿਰ ਇਸ ਨੂੰ ਜਿਹੜੇ ਇਹਦੇ ਹੋਰ ਜਿਹੜੇ ਮਜ਼ਦੂਰ ਨੇ ਉਹਨਾਂ ਨੇ ਇਸ ਨੂੰ ਆਪਣਾ ਖੋਲ੍ਹ ਲਿਆ ਅਤੇ ਸ਼ਾਮ ਨੂੰ ਇਸੇ ਤਰ੍ਹਾਂ ਇਹਨੇ ਫਿਰ ਆਪਣੇ ਘਰ ਨੂੰ ਮੁੜ ਕੇ ਜਾਣਾ। ਸੋ ਹਾਂਜੀ ਦੋਸਤੋ, ਇਸ ਵਕਤ ਆਪਣੇ ਦਰਮਿਆਨ ਆਪਾਂ ਨੂੰ ਰਸਤੇ 'ਚ ਅੱਜ ਸ਼ਾਹਨਵਾਜ਼ ਖਾਨ ਬਿੱਲੀ ਜਰਗ ਉਹ ਵੀ ਮਿਲੇ ਨੇ, ਕਿਉਂਕਿ ਇਹਨਾਂ ਨੇ ਵੀ ਅੱਜ ਜਦੋਂ ਗੱਲਬਾਤ ਕੀਤੀ ਇਹਨਾਂ ਨੇ ਵੀ ਐਕਸਪੈਰੀਮੈਂਟ ਕਰਕੇ ਦਿਖਾਇਆ। ਬਿੱਲੀ, ਕਿਵੇਂ ਦੇਖਦੇ ਹੋ ਜਿਹੜਾ ਅੱਜ ਆਪਾਂ ਆਪਣੇ ਪਿੰਡ ਜਰਗ ਤੋਂ ਹੀ ਆਪਣਾ ਜਿਹੜਾ ਇੱਕ ਇਹ ਬੌਲਦ ਆ, ਠੀਕ ਨਹੀਂ ਗੱਲ, ਉਹਨੂੰ ਆਪਾਂ ਕਵਰ ਕੀਤਾ, ਦਿਖਾਇਆ ਕਿ ਇੱਕ ਜਾਨਵਰ ਕਿੰਨਾ ਸਿਆਣਾ ਹੋ ਸਕਦਾ, ਕਿਵੇਂ ਦੇਖਦੇ ਹੋ? ਕਿਉਂਕਿ ਤੁਸੀਂ ਵੀ ਇੱਥੇ ਮੈਨੂੰ ਲੱਗਦਾ ਲਾਗੇ ਹੀ ਇੱਥੇ ਆਪਣਾ ਕੰਮ ਕਰਦੇ ਹੋ, ਤੁਸੀਂ ਡੇਲੀ ਦੇਖਦੇ ਹੋ?
ਹਾਂਜੀ ਹਾਂਜੀ, ਪਹਿਲਾਂ ਤਾਂ ਤੁਹਾਡਾ ਧੰਨਵਾਦ ਜੀ, ਤੁਸੀਂ ਹਰ ਇੱਕ ਗਤੀਵਿਧੀ ਦੇਸਾਂ ਵਿਦੇਸ਼ਾਂ 'ਚ ਦਿਖਾਉਂਦੇ ਹੋ ਅਤੇ ਇੱਕ ਪੰਜਾਬੀਆਂ ਨੂੰ ਇੱਕ ਨਵੀਂ ਚੀਜ਼ ਅਤੇ ਸਬਕ ਦਿੰਦੇ ਹੋ। ਬਹੁਤ ਧੰਨਵਾਦ ਤੁਹਾਡੇ ਚੈਨਲ ਦਾ। ਅਤੇ ਇੱਥੇ ਨਾਲ ਹੀ ਸਾਡੇ ਜਸਪ੍ਰੀਤ ਸਿੰਘ ਜੱਸੀ ਵੀਰ ਕੈਨੇਡਾ ਤੋਂ, ਉਹਨਾਂ ਦਾ ਫਾਰਮ ਆ ਜੀ, ਗੋਟ ਫਾਰਮ। ਉੱਥੇ ਮੈਂ ਅਕਸਰ ਕੰਮ ਕਰਦੇ ਆ ਜੀ, ਉੱਥੇ ਮੈਂ ਅਕਸਰ ਉੱਥੇ ਹੀ ਹੁੰਦਾ ਜੀ। ਮੈਂ ਬਲਦ ਦੇ ਵਿੱਚ ਬਹੁਤ ਖੂਬੀਆਂ ਦੇਖਦਾ ਵੀ ਇੱਕ ਇਨਸਾਨਾਂ ਨੂੰ ਸਬਕ ਦਿੰਦਾ ਜੀ ਇਹ।
ਠੀਕ ਆ।
ਇਹ ਮੈਂ ਸਮਝਦਾ ਵੀ ਇਹ ਸੜਕ ਤੇ ਟੋਆ ਵੀ ਦੇਖ ਕੇ ਰੇੜਾ ਕੱਢਦਾ ਜੀ।
ਹਾਂ, ਮੈਂ ਅੱਜ ਕਵਰ ਕੀਤਾ, ਉਹ ਵੀ ਮੈਂ ਦੇਖਿਆ ਵੀ ਇਕੱਲਾ ਇਹ ਐ ਨਹੀਂ ਹੈਗਾ ਵੀ ਕੋਈ ਜਣ ਦੀ ਜਿਹੜੀ ਕੋਈ ਕੋਈ ਜਣ ਦੀ ਆਪਣਾ ਵਾਹਨ ਆ ਰਿਹਾ ਉਹਨੂੰ ਦੇਖ ਕੇ, ਸੜਕ ਦਾ ਟੋਆ,
ਰੋਡ ਇੰਨਾ ਚੱਲਦਾ ਜੀ ਇਹ। ਮੈਂ ਕਹਿੰਦਾ ਵੀ ਜਰਗੜੀ ਵਾਲਾ ਕਹਿ ਲੋ, ਜਰਗ ਵਾਲਾ ਅਤੇ ਮਾਤਾ ਰਾਣੀ ਨੂੰ ਵੀ ਰੋਡ ਕ੍ਰਾਸ ਹੁੰਦਾ ਜੀ, ਉੱਥੋਂ ਮਾਤਾ ਦੇ ਮੰਦਰਾਂ ਨੂੰ ਰਾਹ ਜਾਂਦਾ ਵੀ ਸਰਥਲੇ ਜਾਣੀ ਕਿ ਵੀ ਉਹ ਵੀ ਦੇਖ ਲਓ ਇਹ ਪਾਰ ਕਰਕੇ ਇਹਨੂੰ ਅੱਜ ਤੱਕ ਕੋਈ ਇਹਦਾ ਲਾਂਭਾ ਹੀ ਨਹੀਂ ਹੈਗਾ ਵੀ ਕਿਸੇ ਦੇ ਵਿੱਚ ਲੱਗਿਆ ਜੀ।
ਦੇਖੋ ਇਨਸਾਨ ਅੱਜ ਕੱਲ ਮੈਨੂੰ ਲੱਗਦਾ ਕੋਈ
ਠੀਕ ਆ ਜੀ ਵੀ ਇਨਸਾਨਾਂ ਨੂੰ ਸਬਕ ਲੈਣਾ ਚਾਹੀਦਾ। ਦੇਖ ਲਓ ਹੁਣ ਧੁੰਦ 'ਚ ਕਿੰਨੇ ਐਕਸੀਡੈਂਟ ਹੁੰਦੇ ਨੇ ਜੀ, ਹਨਾ ਜੀ, ਅਣਗਹਿਲੀ ਹੁੰਦੀ ਆ ਜੀ ਕਿਤੇ ਨਾ ਕਿਤੇ, ਅਣਗਹਿਲੀ ਕਰਕੇ ਹੀ ਐਕਸੀਡੈਂਟ ਹੁੰਦੇ ਨੇ ਜੀ।
ਹਾਂ, ਅਣਗਹਿਲੀ ਅਣਗਹਿਲੀ ਕਰਕੇ ਹੁੰਦੇ ਨੇ। ਹਾਂ
ਵੀ ਇਹ ਦੇਖ ਲੈ ਵੀ ਧੁੰਦੀ ਆ ਜੀ, ਇੱਕ ਜਾਨਵਰ ਆ ਜੀ, ਇਹਨੂੰ ਜਿਹਨੂੰ ਇੱਕ ਐ ਵੀ ਪਤਾ ਵੀ ਮੇਰਾ ਘਰ ਕਿੱਥੇ ਆ, ਵੀ ਮੈਂ ਜਾਣਾ ਕਿੱਥੇ ਆ, ਵੀ ਮੈਂ ਬਾਹਰ ਨਹੀਂ ਜਾਣਾ ਕਿਤੇ, ਗਲਤ ਜਗ੍ਹਾ ਤੇ ਨਹੀਂ ਜਾਣਾ, ਇਹ ਸਹੀ ਜਾਂਦਾ ਜੀ, ਸਹੀ ਆਉਂਦਾ।
ਹਾਂ, ਹਾਂ, ਜਾਣਾ ਕਿੱਥੇ ਆ ਅਤੇ ਹਾਂ ਹਾਂ,
ਇਹ ਬਹੁਤ ਵੱਡੀ ਇੱਕ ਸਿੱਖਿਆ ਜੀ ਇਹ ਇਨਸਾਨਾਂ ਲਈ।
ਦੇਖੋ, ਹਾਂ, ਆਪਣੇ ਇਨਸਾਨਾਂ ਦੇ ਲਈ, ਕਿਉਂਕਿ ਜੇ ਦੇਖਿਆ ਜਾਵੇ ਅੱਜ ਕੱਲ੍ਹ ਸਮਾਂ ਉਹ ਆ ਗਿਆ ਕਿ ਜਿਹੜੇ ਜਾਨਵਰ ਨੇ ਉਹ ਸਮਝਦਾਰ ਹੋ ਰਹੇ ਨੇ, ਜਦੋਂ ਕਿ ਇਨਸਾਨ ਬੇਸਮਝ ਹੋ ਰਿਹਾ।
ਹਾਂਜੀ, ਬੇਸਮਝ ਜੀ।
ਇਹ ਤਾਂ ਹੀ ਅੱਜ ਕੱਲ੍ਹ ਇੰਨੇ ਜ਼ਿਆਦਾ ਦੇਖੋ ਦੇਖੋ ਐਕਸੀਡੈਂਟ ਹੁੰਦੇ ਨੇ। ਪਰ ਇਹ ਜਿਹੜਾ ਬੌਲਦ ਆ ਧੁੰਦ 'ਚ ਵੀ ਆਉਂਦਾ ਜਾਂ ਊਂ ਆਪਾਂ ਕਹਿ ਦਈਏ, ਪਰ ਜਿਹੜੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਦੋਸਤੋ ਇਹ ਆ ਕਿ ਪਿਛਲੇ ਕਈ ਸਾਲਾਂ ਤੋਂ ਇਸੇ ਤਰ੍ਹਾਂ ਹੀ ਇਹ ਵਰਕ ਕਰ ਰਿਹਾ, ਪਰ ਹੁਣ ਤੱਕ ਇਹਦਾ ਕਿਸੇ ਤਰ੍ਹਾਂ ਦਾ ਕੋਈ ਕਿਸੇ ਕਿਸੇ ਦੇ ਵਿੱਚ ਵੱਜਣ ਦਾ ਜਾਂ ਕਿਸੇ ਕੋਈ ਐਕਸੀਡੈਂਟ ਦਾ ਲਾਂਭਾ ਨਹੀਂ ਆਇਆ। ਦੇਖੋ,
ਇਹ ਆਪਣੇ ਗੈਰੀ ਬਾਈ ਕਾ ਬਲਦ ਆ ਜੀ, ਇਹ ਗੈਰੀ ਮੰਡੇਰ ਕਾ।
ਹਾਂ, ਗੈਰੀ ਆਪਣੇ ਮੁੰਡਾ, ਹਾਂ ਠੀਕ, ਹਾਂਜੀ, ਹਾਂ ਹਾਂ, ਸੋ ਹਾਂ
ਹਾਂਜੀ ਹਾਂਜੀ ਹਾਂ, ਉਹਨਾਂ ਦਾ ਬਲਦ ਆ ਜੀ। ਬਹੁਤ ਵਧੀਆ ਸਿੱਖਿਆ ਜੀ। ਅਤੇ ਪੰਜਾਬੀਆਂ ਨੂੰ ਇਹੀ ਬੇਨਤੀ ਹੈ ਵੀ ਆਪਣੇ ਬੱਚਿਆਂ ਦਾ ਧਿਆਨ ਰੱਖਿਆ ਕਰੋ, ਟਾਈਮ ਸਿਰ ਘਰੇ ਆਇਆ ਕਰੋ ਅਤੇ ਆਪਣੇ ਪਰਿਵਾਰ ਨੂੰ ਮਿਲੋ।
ਹਾਂ ਹਾਂ ਹਾਂ, ਚੰਗੀ ਸਿੱਖਿਆ ਦਿਓ।
ਇਹ ਉਹੀ ਸਬਕ ਦੇ ਰਿਹਾ ਜੀ।
ਹਾਂ, ਬਹੁਤ ਬਹੁਤ ਧੰਨਵਾਦ ਵੀਰ।
ਧੰਨਵਾਦ, ਧੰਨਵਾਦ।
छोटा है मेरा, मेरे छोटे का बना दो जी। ਆ ਆ ਆ ਬੰਦਿਆ ਹੋਇਆ ਬੜਾ ਸਾਰਾ ਤਗੜਾ ਜਿਹਾ।
ਹੈਂ।
ਆਹਾ ਛੋਟਾ।
ਹਾਂਜੀ ਦੋਸਤੋ, ਸੋ ਆਪਣੇ ਦਰਮਿਆਨ ਇਸ ਵਕਤ ਮੋਟਰ ਦੇ ਉੱਤੇ ਕਾਫੀ ਵਧੀਆ ਤੁਸੀਂ ਦੇਖਿਆ ਜਿਵੇਂ ਮਾਹੌਲ ਆ ਜਿਹੜਾ ਬਣਿਆ ਹੋਇਆ, ਦੇਖੋ ਹੈਂ ਜੀ, ਇੱਕ ਕੁਦਰਤੀ ਰੰਗ, ਕੁੱਤੇ ਬੈਠੇ ਨੇ, ਦੇਖੋ ਕਿਹਾ ਪਰ ਕੁਛ ਨਹੀਂ ਕੁੱਤਿਆਂ ਨੂੰ, ਜਿਵੇਂ ਆਪਾਂ ਸਮਝ, ਇਹ ਵੀ ਪੂਰੇ ਸਮਝਦਾਰ ਨੇ, ਠੀਕ ਆ। ਇਹ ਆਮ ਜਿਹੜਾ ਕੋਈ ਚੋਰ ਕੋਈ ਐਸਾ ਬੰਦਾ ਹੁੰਦਾ ਉਹਨੂੰ ਆਮ ਇਹ ਦੂਰੋਂ ਪਛਾਣ ਲੈਂਦੇ ਨੇ ਸੁੰਘ ਕੇ, ਪਰ ਆ ਦੇਖੋ ਹੁਣ ਫਿਰ ਰਹੇ ਨੇ, ਕੋਈ ਸਾਨੂੰ ਨਹੀਂ ਕਿਹਾ। ਬੌਲਦ ਪਹੁੰਚ ਚੁੱਕਿਆ ਜੀ ਮੋਟਰ ਤੇ, ਗੱਲਬਾਤ ਕਰਦੇ ਹਾਂ। अच्छा, कैसे देखते हो बौल्द की जो काम करता है, आप आज इसको हमने दिखाया है और घर से पूरे रूल नियम के साथ मोटर अ, अप, अ, मोटर अपनी मोटर तक पहुंचा है और पिछले काफ़ी सालों से इसी तरह ये काम कर रहा है, कैसे देखते हो?
हाँ जी। वहाँ से बल जोड़ देते हैं, जोड़ के वहाँ से छोड़ देते हैं, दो किलोमीटर यहाँ पर आ जाता है अपना मैसा के साथ में हैं।
हाँ। हाँ।
यहाँ से हारा लोड करके छोड़ देते हैं, घर पर आपे चल जाता है जहाँ डंगड़ा खड़ता है।
अच्छा, कोई टेंशन नहीं है कि आपको?
कोई टेंशन नहीं है, कोई टेंशन नहीं है।
अच्छा, फिर तो आपका
बीच में एक गड्डी गुड्डी के आपे साइड दे जाता है, आपे साइड दे जाता।
आप ही आप तक अब जो मैंने इस इसके बारे में सुना है कि ना अब तक किसी के बीच नहीं बजा कोई ऐसी कोई दुर्घटना?
हाँ जी। किसी के बीच नहीं बजा अब तक, किसी के बीच नहीं।
हाँ, अब तक। हाँ जे तो, हाँ,
गड्डी के पूरे साइड दे जाता, जिथे गड्डी आई जाता उथे साइड में खड़ जाता है, गड्डी लंघ जाने के बाद अपना साइड दे देता है, साइड में चलने लग जाता है।
अच्छा, फिर तो आपका एक दो बंदे का काम भी देता है जो है ना?
काम देता है ना दो बंदे के।
है? अच्छा, हाँ हाँ, कोई टेंशन नहीं हैगी।
हाँ जी, हाँ जी, दो बंदे काम देता है, कोई टेंशन नहीं।
हाँ, कई बार अपना हम घर पर है ना बीमार हैं या अपने जैसे ठंड है, कोई अपने मालिक ने इसको बगैर टेंशन से भेज दिया भी मोटर से चल, है ना, नहीं नहीं बंदे को आना पड़ता था, है ना?
हाँ जी, हाँ जी, हाँ जी, बंदे के छोड़ना पड़ता है, पर ये आप ही आ जाता है।
आप जानी कम से कम दो बंदे का काम कर देता है।
दो बंदे काम करते हैं, एक बंदे घर से आना, एक बंदे यहाँ से जाना।
हाँ।
फिर यहाँ से भी अकेले चल जाएगा घर पर, डंगरा जहाँ खड़ता है वहाँ चल जाएगा अकेले।
अच्छा, अकेले?
अकेले।
ठीक है। अच्छा, कोई खुराक इसको स्पेशल देते हैं या ट्रेनिंग कोई सियान?
हाँ जी। खुराक ट्रेनिंग ट्रेनिंग कुछ नहीं है।
हाँ।
एक एक किलो दाना सिर्फ मिलता है।
अच्छा।
हाँ जी, साथनु एक किलो दाना फीड।
हाँ, ठीक है। बाकी वफादारी और समझ है।
हाँ जी, पूरा समझ है।
ਇਮਾਨਦਾਰ।
ठीक, ईमानदारी है ना?
ईमानदारी पूरा समझ है।
पूरा समझ है।
हाँ जी।
हम इससे सीखना पड़ता, सीखना चाहिए हम हमें जानवर से, है ना?
हाँ जी। हाँ जी, हाँ।
हाँ, ठीक है, ठीक।
ठीक है जी।